ਚਲ ਬਾਹਰ ਚੱਲ ਬਾਹਰ।
ਭਾਜੀ, ਭਾਜੀ ਤੁਸੀਂ ਚੱਲਦੇ ਭਾਜੀ।
ਬਾਹਰ ਚੱਲ ਯਾਰ। ਅੱਛਾ, ਤੂੰ ਨਹੀਂ ਜਾ ਰਿਹਾ? ਨਹੀਂ ਜਾ ਰਿਹਾ ਤੂੰ?
ਵੀਡੀਓ ਬਣਾ।
ਚਲੋ ਬਾਹਰ ਬਣਾ, ਚੱਲ ਬਾਹਰ।
ਭਾਜੀ, ਗੱਲ ਸੁਣੋ, ਧੱਕੇ ਨਹੀਂ ਮਾਰ ਸਕਦੇ ਤੁਸੀਂ, ਰਿਕਾਰਡਿੰਗ ਰੱਖ ਯਾਰ।
ਮਾਰ।
ਭਾਜੀ, ਤੁਹਾਡਾ ਨਾਮ ਕੀ ਆ?
ਮੇਰਾ ਨਾਮ ਗੁਰਜੀਵਨ ਸਿੰਘ ਹੈ।
ਤੇ ਤੁਸੀਂ ਧੱਕੇ ਮਾਰ ਸਕਦੇ ਹੋ?
ਯਾਰ, ਤੂੰ ਇਨਵੈਸਟੀਗੇਸ਼ਨ ਖਰਾਬ ਕਰਨ ਲੱਗ ਰਿਹਾ ਤੂੰ।
ਭਾਜੀ, ਅਸੀਂ ਤੁਹਾਨੂੰ ਕਿਹਾ?
ਚਲੋ ਬਾਹਰ। ਤੁਸੀਂ ਬਿਨਾਂ ਪੁੱਛੇ ਅੰਦਰ ਕਿਵੇਂ ਆਈ ਜਾ ਰਹੇ ਹੋ?
ਤੁਹਾਡਾ ਕੋਈ ਕਿਉਂ, ਤੁਹਾਡਾ ਗੇਟ ਤੇ ਕੋਈ ਬੰਦਾ ਹੈਗਾ?
ਹੈ? ਹਾਂ, ਹੈਗਾ।
ਕਿੱਥੇ ਆ?
ਲੜਕੇ ਨੇ ਤੁਹਾਨੂੰ ਦੋ ਵਾਰ ਮੀਂਹ ਮਨਾ ਨਹੀਂ ਕਰਕੇ ਗਿਆ।
ਕਿ ਕਿਹੜੇ ਬੰਦੇ ਨੇ ਰੋਕਿਆ, ਦੱਸੋ? ਕਦੋਂ ਮਨਾ ਕੀਤਾ?
ਮੈਂ ਤੈਨੂੰ, ਤੂੰ ਪਹਿਲਾਂ ਅੰਦਰ ਆ। ਚਲ ਬਾਹਰ।
ਤੁਸੀਂ ਇਹ ਬਦਤਮੀਜ਼ੀ ਨਹੀਂ ਕਰ ਸਕਦੇ।
ਬਾਹਰ।
ਤਾਂ ਆ ਗੁਰਜੀਤ ਸਿੰਘ ਨਾਮ ਦੇ ਬੰਦੇ, ਵੀਡੀਓ ਔਨ ਕਰ। ਆ ਐਸਐਚਓ ਜਿਹੜੇ ਗੁਰਜੀਤ ਨੇ, ਆ ਦਵਿੰਦਰ ਕੁਮਾਰ, ਜਿਹੜੇ ਕਹਿ ਸਕਦੇ ਇੱਥੇ ਧੱਕੇ ਮਾਰਦੇ ਹੋਏ ਦਿਖਾਈ ਦੇ ਰਹੇ ਆ। ਹਾਲਾਂਕਿ ਜਿਸ ਬੰਦੇ ਨੂੰ ਇਹਨਾਂ ਨੇ ਫੜਨਾ ਸੀਗਾ, ਉਸ ਬੰਦੇ ਨੂੰ ਨਹੀਂ ਇਹਨਾਂ ਤੋਂ ਫੜਿਆ ਗਿਆ, ਇੱਥੇ ਆ ਕੇ ਧੱਕੇ ਮਾਰਨ ਲੱਗ ਪਏ ਕਿ ਤੁਸੀਂ ਬਾਹਰ ਚੱਲੋ। ਕੌਣ ਸੀਗਾ ਇਹਨਾਂ ਦਾ ਗੇਟ ਤੇ ਰੋਕਣ ਵਾਲਾ? ਇਸ ਗੇਟ ਤੇ ਕੌਣ ਸੀਗਾ ਰੋਕਣ ਵਾਲਾ? ਭਾਜੀ, ਗੇਟ ਤੇ ਦੱਸੋ। ਬਾਹਰ ਆ ਅਸੀਂ, ਗੇਟ ਤੋਂ ਬਾਹਰ ਆ ਅਸੀਂ।
ਗੱਡੀ ਨੂੰ ਫੜਨ ਲੱਗੇ।
ਅਸੀਂ ਗੇਟ ਤੋਂ ਬਾਹਰ ਆ, ਅਸੀਂ ਗੇਟ ਤੋਂ ਬਾਹਰ ਆ। ਇਸ ਸਮੇਂ ਅਸੀਂ ਇੱਥੇ ਬੋਲ ਸਕਦੇ ਆ।
ਤੂੰ ਅੰਦਰ ਕਿਵੇਂ ਗਿਆ?
ਭਾਜੀ, ਇੱਥੋਂ ਸਾਨੂੰ ਕਿਸੇ ਨੇ ਰੋਕਿਆ? ਸਾਨੂੰ ਦੱਸੋ ਕਿਹਨੇ ਰੋਕਿਆ ਇੱਥੋਂ, ਦੱਸੋ।
ਤੂੰ ਕਿਉਂ ਗਿਆ ਉੱਥੇ?
ਤੁਸੀਂ ਸਾਨੂੰ ਇੱਥੋਂ ਕਿਸੇ ਰੋਕਿਆ?
ਮੈਂ ਤੈਨੂੰ ਰੋਕ ਕੇ ਗਿਆ, ਤੂੰ ਅੰਦਰ ਆਇਆ ਪਹਿਲਾਂ।
ਭਾਜੀ, ਕਦੋਂ ਰੋਕਿਆ ਮੈਨੂੰ ਇਹ ਦੱਸ ਦਿਓ। ਕੋਈ ਸੀਸੀਟੀਵੀ ਲੱਗਿਆ ਹੋਣਾ, ਉਹ ਦਿਖਾ ਦਿਓ।
ਦੁਬਾਰਾ ਅੰਦਰ ਨਹੀਂ ਆਣੇ ਚਾਹੀਦੇ।
ਇਹ ਇਹ ਪੁਲਿਸ ਦੀ ਤੁਸੀਂ ਧੱਕਾ ਮੁੱਕੀ ਦੇਖ ਸਕਦੇ ਹੋ। ਇਹ ਪੁਲਿਸ, ਜਿਸ ਪੁਲਿਸ ਨੇ ਕਹਿ ਸਕਦੇ ਬੰਦਿਆਂ ਨੂੰ ਗ੍ਰਿਫਤਾਰ ਕਰਨਾ ਸੀਗਾ ਅੱਜ।